ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਨੂੰ ਬਾਂਸ ਤੋਂ ਤਿਆਰ ਕੀਤੇ ਗਏ ਪ੍ਰੋਡਕਟ ਦਿਖਾਉਣਾ ਹੈ। ਇੱਕ ਆਪਣੇ ਜ਼ਿਮੀਂਦਾਰ ਭਰਾ ਨੇ ਕੋਟਕਪੂਰੇ ਫੈਕਟਰੀ ਲਾਈ ਹੋਈ ਹੈ ਜੀ, ਬਾਂਸ ਤੋਂ ਉਹ ਪ੍ਰੋਡਕਟ ਤਿਆਰ ਕਰ ਰਹੇ ਜੀ, ਜਿਹਦਾ ਆਪਾਂ ਨੂੰ ਮਤਲਬ ਕਿ ਬਹੁਤ ਜ਼ਿਆਦਾ ਫਾਇਦਾ ਹੈ, ਇਕੋ ਫਰੈਂਡਲੀ ਹੈ, ਕੋਈ ਉਹਦਾ ਨੁਕਸਾਨ ਨਹੀਂ ਕਿਸੇ ਤਰ੍ਹਾਂ ਦਾ ਵੀ। ਅਤੇ ਤੁਹਾਨੂੰ ਉਹ ਵੀਡੀਓ ਦਿਖਾਉਣਾ ਜੀ ਮੈਂ।
ਬਾਂਸ ਦੀ ਡੈਰੀ, ਬਾਂਸ ਦੇ ਬੁਰਸ਼, ਬਾਂਸ ਦੀ ਬੋਤਲ, ਟੰਗ ਕਲੀਨਰ, ਪੈਨ ਆ ਗਏ ਬਈ।
ਲੂਫਾ।
ਕਾਹਦੇ ਵਾਸਤੇ ਬਈ ਇਹ?
ਬੇਸਿਕਲੀ ਇਹ ਦੋ ਥਾਵਾਂ ਤੇ ਯੂਜ਼ ਹੋ ਸਕਦਾ, ਬੋਡੀ ਸਕਰਬ ਵੀ ਆ।
ਅੱਛਾ,
ਮੈਂ ਆਨੰਦ ਮੰਗਲ ਚੀਜ਼ ਹੈ, ਯੂਜ਼ ਕਰੋਗੇ ਤਾਂ। ਇਹ ਨੈਚੁਰਲ, ਹਾਂ, organic ਆ।
ਠੀਕ ਹੈ, ਦੇਸੀ organic ਹੈ ਇਹ?
ਇਹ ਤੋਰੀ ਤੇ ਲੂ- ਇਹਦੇ ਵਿੱਚ ਆਪਣਾ ਬਾਂਸ ਮਿਕਸ ਕੀਤਾ ਹੋਇਆ।
ਠੀਕ ਹੈ।
ਜਦੋਂ ਆਪਾਂ ਨਹਾਉਂਦੇ ਆ ਨਾ, ਸਾਬਣ ਸੁਬਣ ਲੱਗੀ ਹੋਵੇ, ਮੈਂ ਨਾ ਕਮਾਲ ਦੀ ਚੀਜ਼ ਆ, organic ਆ।
ਹੂੰ
ਆਪਾਂ ਬਾਜ਼ਾਰ 'ਚੋਂ ਰਬੜ ਯੂਜ਼ ਕਰਦੇ ਆ, ਉਹ ਕੈਮੀਕਲ ਆ, ਉਹ ਖਰਾਬ ਕਰਦੀ ਬਾਡੀ ਨੂੰ।
ਹੂੰ ਹੂੰ
ਇਹ ਡੈਟਸ ਕਰਨ ਵਾਸਤੇ ਬੜੀ ਕਮਾਲ ਦੀ ਚੀਜ਼ ਆ।
ਠੀਕ ਹੈ, ਤੇ ਭਾਂਡਿਆਂ ਵਾਸਤੇ ਹੀ ਵਰਤਦੇ ਬਈ ਇਹਨੂੰ?
ਜੇ ਇਹਨੂੰ ਭਾਂਡਿਆਂ ਵਾਸਤੇ ਯੂਜ਼ ਕਰੋਗੇ, ਜਦੋਂ ਇੱਕ ਵਾਰੀ ਝਾਗੇ 'ਚ ਵੜ ਗਈ ਨਾ, ਤੇ ਸੌ ਬਰਤਨ ਸਾਫ਼ ਕਰ ਦੂ।
ਹੂੰ ਸੌ ਬਰਤਨ, ਤੇ ਨਾਲੇ ਇਹਦਾ ਨੁਕਸਾਨ ਕੋਈ ਨਹੀਂ ਹਨਾ।
ਹਾਂ, ਕੋਈ ਨੁਕਸਾਨ ਨਹੀਂ ਵੀਰ।
ਬਾਈ ਵਰਗੇ ਗੁਰਵਿੰਦਰ ਹੈ ਬਾਈ, ਸਾਰੀਆਂ ਆਈਟਮਾਂ ਬਣਾਉਂਦੇ ਆ, ਨੰਬਰ ਵਗੈਰਾ ਵੀ ਲਿਖਿਆ ਹੋਇਆ।
ਜਿਹੜੇ ਸਾਡੇ ਪ੍ਰੋਡਕਟ ਜਿੰਨੇ ਹੈਗੇ ਨੇ, ਇਹ ਪੂਰੇ all over India free home delivery ਆ ਔਰ ਕੈਸ਼ ਔਨ ਡਿਲੀਵਰੀ ਆ, ਪੂਰੇ ਆਲ ਓਵਰ ਇੰਡੀਆ। ਤੁਸੀਂ ਤੁਸੀਂ ਇਹ ਬੁਰਸ਼ ਹੈਗਾ ਪੰਜਾਹ ਰੁਪਏ ਦਾ, ਇਹ ਆਰਡਰ ਪਾ ਦਿਓ, ਪਰ ਪੰਜਾਹ ਰੁਪਏ ਦਾ ਡਾਕੀਆ ਘਰੇ ਫੜਾ ਕੇ ਜਾਊਗਾ ਤੇ ਪੈਸੇ ਡਾਕੀਏ ਨੇ ਲੈਣੇ, ਅਸੀਂ ਨਹੀਂ ਲੈਣੇ।
ਆਹ ਬੁਰਸ਼ ਕਿੰਨੇ ਦਾ ਬਾਈ? ਡਿਲੀਵਰੀ ਫ੍ਰੀ ਹੈ, ਪੰਜਾਹਾਂ ਚ ਬੁਰਸ਼ ਘਰੇ ਪਹੁੰਚ ਜਾਊ।
ਡਿਲੀਵਰੀ ਫ੍ਰੀ ਆ, ਪੰਜਾਹ ਚ ਬੁਰਸ਼ ਘਰੇ ਪਹੁੰਚ ਜਾਊਗਾ।
ਲੈ ਵੀ ਇਦੋਂ ਵੱਡੀ ਗੱਲਬਾਤ ਤਾਂ ਕਿਤੇ ਹੋ ਨਹੀਂ ਸਕਦੀ।
ਫਿਰ ਹੋਰ ਇੱਕ ਹੋਰ ਗੱਲ ਦੱਸਾਂ ਨਵੀਂ, ਆਰਡਰ ਪਾਉਂਗੇ ਨਾ ਤੇ ਭਾਜੀ ਪੰਜ ਰੁਪਏ ਕੈਸ਼ਬੈਕ ਵੀ ਆ।
ਹਾਂ ਹਾਂ, ਕੈਸ਼ਬੈਕ ਵੀ ਹੈ, ਕਿਆ ਬਾਤ ਆ, ਵੱਧ ਨਹੀਂ ਲੈਂਦੇ, ਘੱਟ ਲੈਣਗੇ।
ਹਾਂ
ਤੇ ਆਹ ਬਾਂਸ ਵਾਲੀ ਬੋਤਲ ਵੀ ਹੈ ਬਾਈ, ਬਿਲਕੁਲ ਬਾਂਸ ਦੀ ਹੈ ਨਾ ਬਾਈ?
ਹਾਂ, ਘੱਟ ਹਾਂ ਭਾਜੀ, ਬਿਲਕੁਲ ਜੀ, ਬੜੀ ਬਿਲਕੁਲ ਬਾਂਸ ਦੀ ਭਾਜੀ। ਇਹ ਬੇਸਿਕਲੀ ਇਹਦੀ ਗੱਲ ਹੈਗੀ, ਖਾਸ ਗੱਲ ਹੈਗੀ ਆ, ਇੱਕ ਤਾਂ ਫਿਲਟਰ ਲੱਗਿਆ ਵਿੱਚ ਇਹਦੇ, ਔਰ ਛੇ ਤੋਂ ਅੱਠ ਘੰਟੇ ਇਹ ਪਾਣੀ ਗਰਮ, ਠੰਡਾ, ਕੌਫੀ, ਚਾਹ ਰੱਖੋਗੇ, ਛੇ ਘੰਟੇ ਦੀ ਮਨਿਆਦ ਆ।
ਹੂੰ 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 ਠੀਕ ਹੈ।
ਹਾਂ।
ਇਕੋ ਫਰੈਂਡਲੀ ਚੀਜ਼ਾਂ ਬਾਈ ਕੋਲੇ ਸਾਰੀਆਂ, ਤੇ ਜੇ ਲੈਣੀਆਂ ਤਾਂ ਬਈ ਆ ਨੰਬਰ ਦਿੱਤਾ ਹੋਇਆ ਤੇ ਸੰਪਰਕ ਕਰ ਸਕਦੇ ਹੋ, ਚੀਜ਼ ਮੰਗਾ ਸਕਦੇ ਹੋ।